ਪਿੰਡ ਪਾਸਲਾ ਵਿੱਚ ਅੱਜ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀਆਂ ਚੋਣਾਂ ਲਈ VOTING ਸ਼ਾਂਤੀਪੂਰਵਕ ਤਰੀਕੇ ਨਾਲ ਕਰਵਾਈ ਗਈ। ਸਵੇਰ ਤੋਂ ਹੀ ਬੋਟਰਾ ਵਿੱਚ ਖਾਸਾ ਉਤਸ਼ਾਹ ਦੇਖਣ ਨੂੰ ਮਿਲਿਆ ਅਤੇ ਲੰਬੀਆਂ ਕਤਾਰਾਂ ਲੱਗੀਆਂ ਰਹੀਆਂ। ਨੌਜਵਾਨਾਂ, ਮਹਿਲਾਵਾਂ ਅਤੇ ਬਜ਼ੁਰਗਾਂ ਨੇ ਵੱਡੀ ਗਿਣਤੀ ਵਿੱਚ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕੀਤੀ। ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਗਏ ਸਨ ਜਿਸ ਨਾਲ ਕਿਤੇ ਵੀ ਕੋਈ ਅਣਚਾਹੀ ਘਟਨਾ ਸਾਹਮਣੇ ਨਹੀਂ ਆਈ।

ਜਿਆ ਪਬਲਿਕ ਦਾ ਬਣਾ ਸਾਨੂੰ ਖਾਸ ਆ ਉਸੀ ਤਰ੍ਹਾਂ ਗਾਂ ਵੀ ਸਾਡੇ ਪਿੰਡ ਦੇ ਵਿੱਚ ਦਾ ਵੀ ਚਾਰ ਸੜੀ ਦੁਆਰ ਦੇ ਕੋਲ ਵੀ ਇਹੋ ਜਿਹਾ ਕਿਉਂ ਆਪਣੇ ਪਰਿਵਾਰ ਆ ਸਾਡੇ ਪਿੰਡਾਂ ਦੇ ਉਹ ਸਾਡੇ ਬੰਦੇ ਜੋ ਕਾਦੇ ਨੇ ਸਾਡੇ ਪਹਿਲੇ ਚਾਰ ਦੀ ਮਣੀ ਦੇ ਵੀ ਸਾਰੀਆਂ ਪਾਰਟੀਆਂ ਨਾਲ ਕੇ ਦੀ ਇਲੈਕਸ਼ਨ ਲੜਦੇ ਆ ਸਾ ਵੀ ਵਾਹਿਗੁਰੂ ਮਿਹਰ ਕਰੇ ਤੇ ਲੜਦੇ ਰਹੀਏ ਇਹ ਪ੍ਰਮਾਤਮਾ ਸਾਰਿਆਂ ਨੂੰ ਸਮਤ ਪਾ ਕੇ ਖਿਆਲ ਬਣਿਆ ਰਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਈਗਰ ਜੀ ਦਾ ਖਾਲਸਾ ਵਾਈਗਰ ਜੀ ਦੇ ਅੱਜ ਜਿੰਦ ਫਾਸਲਾ ਦੇ ਵਿੱਚ ਲੋਕਾਂ ਬੈ ਰਹੀਆਂ ਨੇ ਬੜੀਆਂ ਸ਼ਾਂਤੀ ਨਾਲ ਬੋਲ ਬੈ ਰਹੀਆਂ ਨੇ ਸਾਡੇ ਤੇ ਕੈਂਡੀਡੇਟ ਜਿਲ੍ਹਾ ਪ੍ਰੀਸ਼ਦ ਦੇ ਭੁਲਵਿੰਦਰ ਕੋੜ ਅੜੇ ਨੇ ਬੇ ਮੋਦੀ ਮੰਗ ਤੋਂ ਨਮਨੋ ਸਹਿਯੋਗ ਕਰ ਰਹੇ ਆ ਵਾਪਸ ਲੋਕਾਂ ਸ਼ਾਂਤੀ ਗੁਰ ਕਰ ਰਹੀਆਂ ਸਾਰੇ ਸੰਗਤ ਨੂੰ ਇਹ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਪੰਜੇ ਦੇ ਮੂਹ ਲਾ ਕੇ ਉਹਨਾਂ ਨੂੰ ਕਾਮਯਾਬ ਹੋ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ Fateh ਮੈਂ ਹਰ ਕਿਸੇ ਦਿਨ ਮੋਦਕ ਪੰਜ ਤੋਂ ਮੰਗੋ। ਅੱਜ ਪਿੰਡ ਪਾਸਾ ਦੇ ਵਿੱਚ ਵੋਟਦਾਨ ਹੋ ਰਿਹਾ ਆ ਮੇਰੀ ਮਾਤਾ ਜੀ ਗਰੀਬ ਪ੍ਰਵਿੰਦਰਪੁਰ ਕੋਟ ਜੀ। ਲੋਕਿਓ ਕਿ ਉਹ ਮੀਤ ਬਾਤ ਤਾਰਕਤ ਤੋਂ ਆ ਉਹਨਾਂ ਨੂੰ ਹੰਮ ਹਮਾ ਕੇ ਬੋਟਾ ਪੈ ਰਹੀਆਂ ਆ। ਸ਼ਾਂਤੀਪੂਰਨ ਬੋਟਾ ਮਤਦਾਨ ਹੋ ਰਿਹਾ ਆ। ਤੋ ਜਿਹੜੇ ਸਾਰਿਆਂ ਨੂੰ ਬੇਨਤੀ ਆ ਘਰ-ਘਰ ਬੇਨਤੀ ਆ ਕਿ ਆਪਾਂ ਕਾਂਗਰਸ ਦੇ ਪੰਜੇ ਤੇ ਮੋਹਰ ਲਾ ਕੇ ਬੀਬੀ ਬਰਵਿੰਦਰ ਜੀ ਨੂੰ ਕਾਮਯਾਬ ਕਰਨਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾਹਣਾ ਵਿੱਚ ਵੀ ਹਰ ਬੂਟਰਾਂ ਦਾ ਪੂਰਾ ਸਾਹ ਦੇਖਣ ਨੂੰ ਮਿਲ ਰਿਹਾ ਆ ਜੋ ਕਿ ਵੱਧ ਗੜ ਕੇ ਮੋਟਾ ਵਿੱਚ ਤੇ ਸਿਰ داری ਪਾ ਰਿਹਾ ਹੈ